Punjab ਦੇ ਵਿੱਚ ਬੀਤੇ ਦਿਨ ਤੋਂ ਮੌਸਮ ਨੇ ਮਿਜਾਜ਼ ਬਦਲਿਆ ਹੈ। ਕਈ ਇਲਾਕਿਆਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ, ਪਰ ਮੀਂਹ ਮਗਰੋਂ ਜੋ ਹਾਲਾਤ ਬਣੇ ਨੇ ਉਸ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੱਸਦੇ ਕਿ ਸਵੇਰ ਤੋਂ ਹੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੀਂਹ ਪੈ ਰਿਹਾ, ਪਰ nangal ਦੇ ਵਿੱਚ ਧੜਾਧੜ ਮੀਂਹ ਤੇ ਹਨੇਰੀ ਨੇ ਦਰਖਤ ਉਖਾੜ ਦਿੱਤੇ ਨੇ, ਜਿਸ ਤੋਂ ਬਾਅਦ ਬੱਤੀ ਤੱਕ ਗੁੱਲ ਹੋ ਚੁੱਕੀ ਹੈ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ nangal ਤੋਂ, ਜਿੱਥੇ ਦੇਖਿਆ ਜਾ ਸਕਦਾ ਹੈ ਕਿਵੇਂ ਲੋਕ ਪਰੇਸ਼ਾਨ ਹੋ ਰਹੇ ਨੇ। ਰਸਤਾ ਜਿਹੜਾ ਵਾ ਉਹ ਬਲੋਕ ਹੋ ਚੁੱਕਾ ਹੋਇਆ ਕਿਉਂਕਿ ਸਫੇਦਾ ਜਿਹੜਾ ਹੈ ਉਹ ਡਿੱਗ ਚੁੱਕਾ ਹੈ। ਇਸ ਤੋਂ ਇਲਾਵਾ ਗੱਲ ਕੀਤੀ ਜਾਵੇ ਤਾਂ ਸਕੂਟੀ ਦਾ ਵੀ ਕਾਫੀ ਨੁਕਸਾਨ ਹੋਇਆ ਹੈ, ਕਿਉਂਕਿ ਸਕੂਟੀ ਤੇ ਇਹ ਵੱਡਾ ਦਰਖਤ ਆ ਕੇ ਡਿੱਗ ਜਾਂਦਾ ਹੈ। ਗਨੀਮਤ ਰਹਿੰਦੀ ਹੈ ਕਿ ਇਸ ਹਾਦਸੇ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ ਹੈ, ਪਰ ਜੋ ਮੁਹੱਲਾ ਵਾਸੀ ਨੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਵਾਰ-ਵਾਰ ਪ੍ਰਸ਼ਾਸਨ ਨੂੰ ਇਸ ਬਾਰੇ ਸ਼ਿਕਾਇਤ ਦਿੱਤੀ ਗਈ ਸੀ ਕਿ ਸਫੇਦਾ ਕਿਸੇ ਵੇਲੇ ਵੀ ਮੀਂਹ ਕਰਕੇ ਡਿੱਗ ਸਕਦਾ ਹੈ, ਪਰ ਉਹਨਾਂ ਦੇ ਵੱਲੋਂ ਕਿਸੇ ਤਰੀਕੇ ਦਾ ਕੋਈ ਕਦਮ ਨਹੀਂ ਚੁੱਕਿਆ ਗਿਆ। ਤਾਂ ਹੁਣ ਸਫੇਦਾ ਡਿੱਗ ਗਿਆ, ਹਾਦਸਾ ਹੋਣ ਤੋਂ ਤਾਂ ਬਚ ਗਿਆ, ਪਰ ਜਿਸ ਤਰੀਕੇ ਦੇ ਨਾਲ ਇਸ ਸਕੂਟੀ ਦਾ ਨੁਕਸਾਨ ਹੋਇਆ, ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਪਹਿਲਾਂ ਹੀ ਜਾਗ ਜਾਣਾ ਚਾਹੀਦਾ ਸੀ, ਪਰ ਪ੍ਰਸ਼ਾਸਨ ਦੀ ਅਣਗਹਿਲੀ ਕਰਕੇ ਉਹਨਾਂ ਦਾ ਨੁਕਸਾਨ ਹੋਇਆ। ਦੱਸ ਦਈਏ ਕਿ ਲਗਾਤਾਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਤੇਜ਼ ਮੀਂਹ ਪੈ ਰਿਹਾ, ਹਨੇਰੀਆਂ ਚੱਲ ਰਹੀਆਂ ਨੇ। ਜਿੱਥੇ ਮੌਸਮ ਦੇ ਮਿਜਾਜ਼ ਬਦਲਣ ਦੇ ਨਾਲ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਉੱਥੇ ਹੀ ਇਹ ਮੀਂਹ ਕੁਝ ਲੋਕਾਂ ਦੇ ਲਈ ਆਫਤ ਬਣਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਦੱਸਦੀ ਕਿ ਬਿਜਲੀ ਦੀਆਂ ਤਾਰਾਂ ਤੇ ਇਹ ਦਰਖਤ ਡਿੱਗਦਾ ਹੈ, ਜਿਸ ਤੋਂ ਬਾਅਦ ਪੂਰੇ ਮੁਹੱਲੇ ਦੀ ਬਿਜਲੀ ਜਿਹੜੀ ਆ ਗੁੱਲ ਹੋ ਜਾਂਦੀ ਹੈ। ਲੋਕ ਗਰਮੀ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ। ਹਾਲਾਂਕਿ ਮੌਸਮ ਖੁਸ਼ਨੁਮਾ ਹੈ, ਪਰ ਲੋਕਾਂ ਨੂੰ ਬਿਜਲੀ ਨਾ ਮਿਲਣ ਦੇ ਕਾਰਨ ਲੋਕ ਖੱਜਲ ਖੁਆਰ ਹੁੰਦੇ ਹੋਏ ਵੀ ਨਜ਼ਰ ਆ ਰਹੇ ਨੇ। ਤਾਂ ਪ੍ਰਸ਼ਾਸਨ ਦੇ ਖਿਲਾਫ ਲੋਕਾਂ ਦਾ ਗੁੱਸਾ ਵੀ ਭੜਕਿਆ, ਜਿੱਥੇ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਨੂੰ ਪਹਿਲਾਂ ਹੀ ਕਦਮ ਚੁੱਕ ਲੈਣੇ ਚਾਹੀਦੇ ਸੀ। ਤਾਂ ਤਸਵੀਰਾਂ nangal ਦੀਆਂ ਨੇ, ਜਿੱਥੇ ਲੋਕ ਅ, ਇਸ ਦਰਖਤ ਦੇ ਡਿੱਗਣ ਦੇ ਕਾਰਨ, ਰਸਤਾ ਬੰਦ ਹੋਣ ਦੇ ਕਾਰਨ ਪਰੇਸ਼ਾਨ ਹੋ ਰਹੇ ਨੇ।
ਉਹ ਸਾਡੀ ਕਿਆਰੀ ਵਿੱਚ ਸਫੈਦੇ ਦਾ ਦਰਖਤ ਲੱਗਿਆ ਹੋਇਆ ਸੀਗਾ। ਡਿਪਾਰਟਮੈਂਟ ਨੂੰ ਕਿੰਨੀ ਵਾਰੀ ਕੀਤਾ ਪਰ ਉਹਨਾਂ ਨੇ ਨਹੀਂ ਸੁਣਿਆ ਅਤੇ ਅੱਜ ਇਹ ਹਵਾ ਦੇ ਨਾਲ ਡਿੱਗ ਗਿਆ, ਹਨੇਰੀ ਦੇ ਨਾਲ।
ਕੋਈ ਜਾਨੀ ਮਾਲੀ ਨੁਕਸਾਨ, ਕੁਝ ਹੋਰ ਨੁਕਸਾਨ?
ਜਾਨੀ ਨੁਕਸਾਨ ਤੋਂ ਤਾਂ ਬਚਾਅ ਹੋ ਗਿਆ, ਪਰ ਸਾਡੇ ਗੁਆਂਢੀਆਂ ਦੀ ਗੱਡੀ ਲੰਘੀ ਸੀਗੀ, ਇੱਕ ਸੈਕਿੰਡ ਬਾਅਦ ਹੀ ਇਹ ਗਿਰ ਗਿਆ। ਉਸ ਤੋਂ ਬਾਅਦ ਸਾਡੀ ਸਕੂਟੀ ਬਾਹਰ ਖੜ੍ਹੀ ਸੀ ਬੱਚਿਆਂ ਦੀ, ਇਹਦੇ 'ਤੇ ਡਿੱਗ ਗਿਆ, ਸਕੂਟੀ ਸਾਰੀ ਡੈਮੇਜ ਹੋ ਗਈ ਹੈ।
ਕਿਆ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਤੁਸੀਂ? ਕਿਆ ਮੰਗ ਕਰੋਗੇ ਇਸ ਬਾਰੇ?
ਬਸ। ਦੇਖੋ, ਜੇ ਸਕੂਟੀ ਦਾ ਮੁਆਵਜ਼ਾ ਦੇ ਸਕਦੇ ਆ ਤਾਂ, ਅਸੀਂ ਤਾਂ ਆਪ ਗਰੀਬ ਬੰਦੇ ਹਾਂ ਅਤੇ
ਜੇ ਕਿਤੇ ਘਰ 'ਚ ਗਿਰ ਸਕਦਾ, ਜੱਜ ਗਿਰ ਜਾਂਦਾ ਘਰਾਂ 'ਤੇ, ਕਾ- ਕਾਫੀ ਵੱਡਾ ਹੈ।
ਘਰ 'ਤੇ ਵੀ ਗਿਰ ਸਕਦਾ ਸੀਗਾ, ਹਾਂਜੀ।
ਨੁਕਸਾਨ ਤਾਂ ਹੋਇਆ ਹੀ ਹੈ ਅਤੇ ਜਿਹੜੀ ਹਨੇਰੀ ਆਈ ਹੈ ਉਹਦੇ ਨਾਲ ਉਹ ਬੂਟਾ ਕਾਫੀ ਟਾਈਮ ਤੋਂ ਝੁਕਿਆ ਹੋਇਆ ਸੀ। ਮਹਿਕਮੇ ਨੂੰ ਕਈ ਵਾਰ ਰਿਕੁਐਸਟ ਕੀਤੀ ਸੀ, ਇਹ ਕਹਿੰਦੇ ਰਿਟਰਨ ਦਿਓ, ਰਿਟਰਨ ਦਿਓ, ਰਿਟਰਨ ਦਿਓ। ਉਹ ਰਿਟਰਨ ਦੇ ਚੱਕਰ 'ਚ ਹੀ ਪਿਆ ਰਿਹਾ ਅਤੇ ਅੱਜ ਉਹ ਜਿਹੜਾ ਬੂਟਾ ਉਹ ਗਿਰ ਗਿਆ ਅਤੇ ਇੱਕ ਸਾਡੇ ਪੜੋਸੀਆਂ ਦੀ ਵਿੱਕੀ ਖੜ੍ਹੀ ਸੀ ਜਿਹੜੀ ਐਕਟਿਵਾ, ਉਹ ਕਾਫੀ ਨੁਕਸਾਨ ਹੋ ਗਈ ਹੈ। ਉਸ ਤੋਂ ਪਹਿਲਾਂ ਰੀਸੈਂਟਲੀ ਕਾਰ ਲੰਘੀ ਹੈ, ਇੱਕ ਸੈਕਿੰਡ ਤੋਂ ਬਾਅਦ ਹੀ ਉਹ ਬੂਟਾ ਡਿੱਗ ਗਿਆ। ਜੋ ਨੁਕਸਾਨ ਤਾਂ ਹੋਣਾ ਹੀ ਸੀਗਾ ਨਾ ਜੀ, ਪਰ ਬਚਾਅ ਹੋ ਗਿਆ।
ਜੇ ਕਿਸੇ ਘਰ 'ਚ ਗਿਰ ਜਾਂਦਾ, ਐਡਾ ਭਾਰਾ ਸੀਗਾ।
ਕਿਤੇ ਨਾ ਕਿਤੇ ਅਣਗਹਿਲੀ ਜਦੋਂ ਲਿਖਿਆ ਸੀ ਪੱਕ।
ਨੈਗਲੀਜੈਂਸੀ ਹੈਗੀ ਜੀ, ਜਦੋਂ ਇਹਨਾਂ ਨੂੰ ਮੂੰਹ ਜ਼ਬਾਨੀ ਕਿਹਾ ਸੀ ਤਾਂ ਕਹਿੰਦੇ ਸਾਨੂੰ ਰਿਟਰਨ ਦੇ ਵਿੱਚ ਦਿਓ ਤਾਂ ਅਸੀਂ ਬੂਟੇ ਦਾ ਕੁਝ ਕਰਾਂਗੇ।
ਹੂੰ ਹੁਣ ਦੇਖੋ, ਇੱਥੇ ਵੀ ਐਡਾ ਭਾਰਾ ਬੂਟਾ ਗਿਰ ਚੁੱਕਿਆ, ਸਾਰੀ ਲਾਈਟਾਂ ਬੰਦ ਹੈ, ਬਿਜਲੀ।
ਐਚ ਪੋਲ ਜਿਹੜੇ ਹੈਗੇ ਨਾ ਜੀ, ਬੇਸਿਕਲੀ ਸੀਮੈਂਟ ਦੇ ਪੁਰਾਣੇ ਲੱਗੇ ਹੋਏ ਆ ਭਾਖੜਾ ਵੇਲੇ ਦੇ ਐਚ ਪੋਲ। ਉਹ ਸੀਮੈਂਟ ਦੇ ਜਿਹੜੇ ਐਚ ਪੋਲ ਹੈ, ਉਹ ਤੁਸੀਂ ਹੁਣ ਵੀ ਧਿਆਨ ਮਾਰੋ, ਉਹ ਗਲ ਚੁੱਕੇ ਆ। ਮਹਿਕਮੇ ਨੂੰ ਚਾਹੀਦਾ ਹੈ ਕਿ ਅੱਜ ਵੀ ਉਹਨਾਂ ਨੂੰ ਰਿਪਲੇਸ ਕਰਨ, ਹੌਲੀ ਹੌਲੀ ਲੋਹੇ ਦੇ ਲਗਾ ਦੇਣ। ਕਾਫੀ ਤਾਂ ਲਗਾਤੇ ਉਹਨਾਂ ਨੇ, ਲੇਕਿਨ ਜਿਹੜਾ ਇਹ ਵਰਕਸ਼ਾਪ ਦੇ ਕੋਲ ਐਚ ਪੋਲ ਹੈ, ਉਹ ਸੀਮੈਂਟ ਦਾ ਹੈ। ਤੁਸੀਂ ਜਾ ਕੇ ਉਹਨੂੰ ਦਰਸ਼ਕਾਂ ਨੂੰ ਦਿਖਾਓ ਵੀ।
ਕਿੰਨੀ ਕੁ ਦੇਰ ਲਾਈਟ ਬੰਦ ਰਹੇਗੀ ਹੁਣ ਲੱਗਿਆ ਕੁਛ?
ਨਹੀਂ, ਇਹ ਤਾਂ ਜਿਹੜੇ ਇਹਨਾਂ ਦੇ ਹਾਇਰ ਅਫਸਰ ਆ ਉਹੀ ਦੱਸ ਸਕਦੇ, ਅਸੀਂ ਤਾਂ ਕੁਝ ਨਹੀਂ ਦੱਸ ਸਕਦੇ।
ਤੁਸੀਂ ਕੀ ਅੰਗੜਾ ਜਾਂਦੇ ਸਾਰੇ ਮੁੱਦੇ ਅੱਜ ਉਹ ਜੀ ਸਾਰੇ, ਕਿੰਨੀ ਕੁ ਦੇਰ ਮੀਂਹ ਪਿਆ?
ਕੋਈ ਹਨੇਰ ਦੇਖੋ, ਕੋਈ ਇੰਨਾ ਮੀਂਹ ਵੀ ਨਹੀਂ ਆਇਆ, ਕੋਈ ਇੰਨੀ ਹਨੇਰੀ ਵੀ ਨਹੀਂ, ਲੇਕਿਨ ਨੁਕਸਾਨ ਤੁਹਾਡੇ ਸਾਹਮਣੇ ਹੈ।
ਹਾਂਜੀ ਜੀ, ਇਹਦਾ ਰਾਹਤ ਕਾਰਜ ਦੀ ਪ੍ਰੋਗਰੈਸ 'ਚ ਹੈ ਅਤੇ ਜਲਦੀ ਇੱਥੋਂ ਬੂਟੇ ਅਤੇ ਪੇੜ ਜਿਹੜੇ ਗਿਰੇ ਉਹ ਹਟਾ ਦਿੱਤੇ ਜਾਣਗੇ।
ਸਰ, ਕਈ ਵਾਰੀ ਕੀ- ਲਿਖਿਆ ਵੀ ਮਹਿਕਮੇ ਨੂੰ ਵੀ ਬੂਟਾ ਗਿਰ ਸਕਦਾ, ਨੁਕਸਾਨ ਹੋ ਸਕਦਾ, ਇੱਕ ਵਿੱਕੀ ਵੀ ਟੁੱਟ ਗਈ ਆ, ਅਗਰ ਕਿਤੇ ਜਾਨੀ ਨੁਕਸਾਨ ਵੀ ਹੋ ਸਕਦਾ, ਕਿਤੇ ਨਾ ਕਿਤੇ ਅਣਗਹਿਲੀ ਨਹੀਂ, ਕਿਉਂਕਿ ਬੂਟੇ ਅਜੇ ਖਸਤਾ ਹਾਲਤ 'ਚ, ਉਹਨਾਂ ਨੂੰ ਪਹਿਲਾਂ ਹੀ ਸੰਭਾਲ ਲੈਣਾ ਚਾਹੀਦਾ ਵਿਭਾਗ ਵੱਲੋਂ।
ਹਾਂਜੀ, ਇਹ ਕੋਈ ਨਹੀਂ, ਦੇਖਦੇ ਹਾਂ ਜੀ, ਇਹਦੇ 'ਚ ਵੀ ਹੋਰ ਵੀ ਕਿਤੇ ਵਲਨਰੇਬਲ ਜਿਹੜੇ ਪੁਆਇੰਟਸ ਨੇ, ਉਹਨਾਂ ਨੂੰ ਆਇਡੈਂਟੀਫਾਈ ਕੀਤਾ ਜਾਏਗਾ।